ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਵੀ ਨੌਲੇਜ ਨਹੀਂ। ਪ੍ਰਧਾਨ ਦਾ ਇਹਦੇ ਵਿੱਚ ਰੋਲ ਹੀ ਨਹੀਂ। ਹਾਊਸ 'ਚ ਮਤਾ, ਸਾਰੀ ਮਿਊਨਿਸਪੈਲਿਟੀ ਦਾ ਰਿਕਾਰਡ ਪ੍ਰਧਾਨ ਦੇ ਘਰੇ ਪਿਆ। ਕਿਹੜੇ ਪਲਾਟ ਲਿੱਤੇ ਨੇ, ਕਿਹਦੇ ਜੀਜੇ ਦੇ ਨਾਂ ਨੇ, ਕਿਹਦੇ ਸਾਲੇ ਦੇ ਨਾਂ ਨੇ, ਸਾਰੇ ਬਾਹਰ।
ਮਿਊਨਿਸਪਲ ਕੌਂਸਲ ਲਿਆਓ, ਅਸੀਂ ਸ਼ਹਿਰ ਨੂੰ ਸੈਕਟਰਾਂ ਦੇ ਵਿੱਚ ਵੰਡਾਂਗੇ। ਦੇ ਵਿੱਚ ਇਹ ਪਹਿਲਾ ਪ੍ਰਧਾਨ ਹੋਊ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਸਟੇ ਲੈ ਕੇ ਆ। ਉਹ ਮਗਰਮੱਛ ਦੇ ਹੰਝੂ ਰੋ ਕੇ ਲੋਕ
ਏਜੰਡਾ ਕੀ ਹੈ?
ਸਭ ਤੋਂ ਪਹਿਲਾਂ ਤਾਂ ਜਿਹੜੇ ਤੁਸੀਂ ਛੋਟੇ ਜਿਹੇ ਸੱਦੇ ਦੇ ਉੱਤੇ ਸਾਰੀ ਪ੍ਰੈਸ ਆਈ ਹੈ ਕਵਰ ਕਰਨ, ਤੁਹਾਡਾ ਬਹੁਤ ਧੰਨਵਾਦ ਜੀ। ਜਿਹੜਾ ਅੱਜ ਦਾ ਮੇਨ ਮਕਸਦ ਆ ਪ੍ਰੈਸ ਕਾਨਫਰੰਸ ਦਾ, ਉਹ ਜਿਹੜੀ ਸ਼ਹਿਰ ਦੀ ਡੀਲਿਮਿਟੇਸ਼ਨਸ ਹੋ ਰਹੀਆਂ ਨੇ, ਵਾਰਡਬੰਦੀ ਜਿਹਨੂੰ ਕਹਿ ਰਹੇ ਆ, ਉਹ ਹੋ ਰਹੀ ਹੈ। ਉਹਦੇ ਦੇ ਵਿੱਚ ਪ੍ਰਧਾਨ ਵੱਲੋਂ ਨਗਰ ਕੌਂਸਲ ਖੰਨਾ ਤੇ ਕਾਂਗਰਸ ਪਾਰਟੀ ਵੱਲੋਂ ਸ਼ਹਿਰ ਨੂੰ ਬਹੁਤ ਗੁੰਮਰਾਹ ਕੀਤਾ ਜਾ ਰਿਹਾ ਕਿ ਇਹ ਪਾੜਬੰਦੀ ਹੋ ਰਹੀ ਹੈ। ਉਹਨਾਂ ਵੱਲੋਂ ਜੋ ਸ਼ਬਦ ਵਰਤਿਆ ਗਿਆ, ਉਹ ਮੈਂ ਤੁਹਾਨੂੰ ਅੱਗੇ ਇਹਦਾ ਬਰੀਫ ਕਰਦਾ। ਸਭ ਤੋਂ ਪਹਿਲਾਂ ਤਾਂ ਕੋਈ ਵੀ ਜਿਹੜੀ ਵਾਰਡਬੰਦੀ ਆ, ਉਹ ਸ਼ਹਿਰ ਨੂੰ ਸਹੀ ਰੱਖਣ ਲਈ ਸ਼ਹਿਰ ਦੇ ਵਿੱਚ ਉਹਦੀਆਂ ਤਿੰਨ ਰੀਜ਼ਨ ਨੇ ਵਾਰਡਬੰਦੀ ਕਿਉਂ ਹੁੰਦੀ ਹੈ। ਫਸਟ ਹੈ ਕਿ ਸ਼ਹਿਰ ਦੀ ਜੇ ਲਿਮਿਟੇਸ਼ਨਸ ਵਧੀਆ ਹੋਣ। ਸੈਕੰਡ ਹੈਗਾ ਸ਼ਹਿਰ ਦੇ ਵਿੱਚ ਕੋਈ ਵੀ ਜੇ ਆਬਾਦੀ ਇਨਕਰੀਜ਼ ਹੋਈ ਹੋਵੇ ਤਾਂ ਉਹ ਵਾਰਡਬੰਦੀਆਂ ਦੀ ਹੈ ਜਿਹੜਾ ਉਹ ਡੀਲਿਮਿਟੇਸ਼ਨਸ ਸਰਕਾਰ ਵੱਲੋਂ ਕਰਾਈ ਜਾਂਦੀ ਹੈ। ਸੋ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਆਪਣੇ ਕੋਲ ਕਾਰਨ ਸੀ, ਸ਼ਹਿਰ ਦੀ ਆਬਾਦੀ ਇਨਕਰੀਜ਼ ਹੋਈ, ਉਹ ਆਬਾਦੀ ਦੇ ਅਕੋਰਡਿੰਗ ਹੀ ਜਿਹੜੀ ਹੈਗੀ ਆ ਵਾਰਡਬੰਦੀ ਹੋ ਰਹੀ ਹੈ। ਉਹਦੇ ਵਿੱਚ ਹੋਰ ਕੋਈ ਇਹੋ ਜਿਹਾ ਕਾਰਨ ਨਹੀਂ ਹੈਗਾ। ਤੇ 10% ਤੋਂ ਜ਼ਿਆਦਾ ਜੇ ਵੋਟਰ ਦਾ ਫਰਕ ਹੋਵੇ, ਵੀ ਵੋਟ ਕਿਸੇ ਵਾਰਡ ਦੇ ਵਿੱਚ, ਫੋਰ ਐਗਜ਼ਾਮਪਲ ਆਪਣੇ ਸ਼ਹਿਰ ਦੇ ਵਿੱਚ ਇੱਕ 14 ਨੰਬਰ ਵਾਰਡ ਆ, ਉਹਦੀ ਵੋਟ ਟੋਟਲ 1800 ਦੇ ਕਰੀਬ ਸੀਗੀ ਤੇ ਬਾਕੀ ਜਿੰਨੇ ਵਾਰਡ ਨੇ ਉਹਨਾਂ ਦੀ ਵੋਟ ਹੈ ਜਿਹੜੀ ਉਹ 4000 ਦੇ ਕਰੀਬ ਸੀ। ਸੋ ਉਹਨੂੰ ਬੈਲੈਂਸ ਕਰਨ ਲਈ, ਸੋ ਮੈਨੂੰ ਪਹਿਲਾਂ ਤਾਂ ਮੈਂ ਇਹ ਸ਼ੁਰੂ ਕਰਦਾ ਵੀ 1800 ਤੇ 4000 ਜਿਹੜੀ ਪਿਛਲੀ ਵਾਰਡਬੰਦੀ ਸੀ, ਕੀ ਉਹ ਜਾਇਜ਼ ਸੀ? ਜੇ ਅੱਜ ਸਰਕਾਰ ਨੇ ਕੋਈ ਵਧੀਆ ਕੰਮ ਕੀਤਾ, ਉਪਰਾਲਾ ਕੀਤਾ, ਉਸ ਨੂੰ ਨੈਗੇਟਿਵ ਕ੍ਰੀਏਟ ਦੇ ਕੇ ਉਹਨੂੰ ਕੀਤਾ ਜਾ ਰਿਹਾ। ਨੰਬਰ 2 ਦੇ ਉੱਤੇ ਜਿਹੜੀ ਡੀਲਿਮਿਟੇਸ਼ਨਸ ਨੇ ਪੰਜਾਬ ਸਰਕਾਰ ਨੇ ਕਰਨੀ ਹੁੰਦੀ। 1911 ਮਿਊਨਿਸਪਲ ਐਕਟ ਹੈ ਜਿਹੜਾ 1972 ਚ ਬਣਿਆ ਸੀ, ਉਹਦੀ ਮੈਂ ਤੁਹਾਨੂੰ ਕਾਪੀਆਂ ਦੇਣੀਆਂ ਨੇ, ਆਹ ਪਈਆਂ ਨੇ ਮੇਰੇ ਕੋਲ। ਉਹਦੇ ਵਿੱਚ ਜਿਹੜੀ ਡੀਲਿਮਿਟੇਸ਼ਨਸ ਨੇ, ਡੀਲਿਮਿਟੇਸ਼ਨਸ 1911 ਐਕਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਨੀ ਹੁੰਦੀ, ਉਹਦੇ ਵਿੱਚ ਨਗਰ ਕੌਂਸਲ ਦੇ ਕੋਲ ਕੋਈ ਰਾਈਟ ਨਹੀਂ ਹੈਗਾ। ਨਗਰ ਕੌਂਸਲ ਦੇ ਵਿੱਚੋਂ ਜਿਹੜੀਆਂ ਪਾਵਰਾਂ ਨੇ, ਇੱਕ ਬੋਰਡ ਬਣਾਉਣਾ ਈਓ ਨੇ, ਈਓ ਨੇ ਇੱਕ ਬੋਰਡ ਦਾ ਗਠਨ ਕਰਨਾ, ਬੋਰਡ ਨੇ ਜਾ ਕੇ ਉੱਥੇ ਬੋਰਡ ਦੀ ਰਾਏ ਲੈਣੀ ਹੈ, ਵਾਰਡਬੰਦੀ ਸਰਕਾਰ ਨੇ ਕਰਨੀ ਹੈ। ਇੱਥੇ ਅਜੀਬ ਕੰਮ ਦੇਖਿਆ, ਇਹ ਕਹਿੰਦੇ ਨੇ ਕਿ ਵਾਰਡਬੰਦੀ ਵੀ ਅਸੀਂ ਉਹ ਕਰਨੀ ਹੈ, ਚੋਣ ਵੀ ਅਸੀਂ ਉਹ ਲੜਨੀ ਹੈ। ਇਹ ਕਿਵੇਂ ਹੋਊਗਾ ਜੀ? ਟੈਸਟ ਦਾ ਐਗਜ਼ਾਮ ਦੇਣਾ ਆਪਾਂ, ਐਗਜ਼ਾਮ ਦੇ ਲਈ ਤਾਂ ਸਰਕਾਰ ਨੇ ਇੱਕ ਪ੍ਰਿਪੇਅਰ ਕਰਨਾ। ਆ ਜਿਹੜੀ ਡੀਲਿਮਿਟੇਸ਼ਨਸ ਹੈ, ਡੀਲਿਮਿਟੇਸ਼ਨ ਸਰਕਾਰ ਦਾ ਮਸਲਾ, ਇਹਦੇ ਵਿੱਚ ਨਗਰ ਕੌਂਸਲ ਖੰਨਾ ਦਾ ਕੋਈ ਵੀ ਰੋਲ ਨਹੀਂ ਹੈ। ਉਸ ਦਿਨ ਇੱਕ ਉਹ ਹੱਲਾ ਪਾਇਆ ਗਿਆ ਕਿ ਜਿਹੜਾ ਨਕਸ਼ਾ ਉਹ ਸ਼ਾਮ ਨੂੰ 5 ਵਜੇ ਚ 10 ਮਿੰਟ ਤੇ ਲਾਇਆ ਗਿਆ। ਤੁਸੀਂ ਆਹ ਨਗਰ ਕੌਂਸਲ ਦਾ ਜਿਹੜਾ ਮਤਾ ਪਿਆ ਹੋਇਆ ਆਹ ਮਤਾ ਪੜ੍ਹੋ, ਮੈਂ ਪੜ੍ਹ ਕੇ ਸੁਣਾਉਣਾ ਤੁਹਾਨੂੰ, 2 ਮਿੰਟ ਲੱਗਣਗੇ, ਮੈਂ ਟੋਟਲ ਬਰੀਫ ਕਰੂੰਗਾ। ਰਿਪੋਰਟ ਵੱਲੋਂ ਪ੍ਰਧਾਨ ਨਗਰ ਕੌਂਸਲ ਖੰਨਾ ਕੀ ਸ਼੍ਰੀ ਅਮਰੀਸ਼ ਕਾਲੀਆ, ਮੈਂਬਰ ਵਾਰਡ ਨੰਬਰ 4 ਨਾਲ ਹੋਰ ਕਈ ਕੌਂਸਲਰ ਸਹਿਬਾਨ, ਸਾਬਕਾ ਪ੍ਰਧਾਨ ਸ਼੍ਰੀ ਵਿਕਾਸ ਮਹਿਤਾ ਵੱਲੋਂ ਸ਼੍ਰੀ ਨਵੀਨ ਸ਼ਰਮਾ ਵਕੀਲ ਰਾਹੀਂ ਇੱਕ ਨੋਟਿਸ ਸਥਾਨਕ ਸਰਕਾਰਾਂ ਵਿਭਾਗ ਪੰਜਾਬ ਦੇ ਉੱਚ ਅਧਿਕਾਰੀ ਤੇ ਕਾਰਜ ਸਾਧਕ ਅਫਸਰ ਨਗਰ ਕੌਂਸਲ ਖੰਨਾ ਨੂੰ ਭੇਜਿਆ ਗਿਆ ਕਿ ਵਾਰਡਬੰਦੀ ਦੇ ਵਿੱਚ ਗੰਭੀਰ ਉਣਤਾਈਆਂ ਹਨ। ਰੂਲਾਂ ਦੀ ਉਲੰਘਣਾ ਦਾ ਦੋਸ਼ ਲਾਉਂਦੇ ਹੋਏ ਵਾਰਡ ਨੰਬਰ 25 ਤੇ 2025-26 ਨੂੰ ਰੋਕਣ ਦੀ ਮੰਗ ਕੀਤੀ ਗਈ ਹੈ। ਇਹ ਨੋਟਿਸ ਦੀ ਕਾਪੀ ਨਗਰ ਕੌਂਸਲ ਪ੍ਰਧਾਨ ਨੂੰ ਭੇਜਦੇ ਮਾਮਲੇ ਕੌਂਸਲ ਹਾਊਸ 'ਚ ਵਿਚਾਰ ਅਧੀਨ ਭੇਜਿਆ ਗਿਆ। 5 ਵਜੇ ਤੇ 10 ਮਿੰਟ ਤੇ ਨਕਸ਼ਾ ਲੱਗਿਆ 26 ਤਰੀਕ ਨੂੰ। ਤੇ ਫਿਰ ਇਹਨਾਂ ਦੇ ਪ੍ਰਧਾਨ ਜੀ ਨਗਰ ਕੌਂਸਲ ਦੇ ਕੋਲ ਕਿਹੜਾ ਅੰਤਰ ਗਿਆਨ ਸੀ ਜਿਹੜਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ 10 ਮਿੰਟ ਪਹਿਲਾਂ ਨਕਸ਼ਾ ਲੱਗ ਰਿਹਾ ਤਾਂ ਆਹ ਕਿਵੇਂ ਗੰਭੀਰ ਉਣਤਾਈਆਂ ਨੇ? ਨਕਸ਼ਾ ਦੇਖਣ ਤੋਂ ਬਾਅਦ ਇਹ ਗੰਭੀਰ ਉਣਤਾਈਆਂ ਦਾ ਪਤਾ ਲੱਗਿਆ। ਇਹ ਟੋਟਲ ਬੇਵਕੂਫ ਤੇ ਝੂਠ ਦਾ ਪਲੰਦਾ। ਨਕਸ਼ਾ 22 ਤਰੀਕ ਨੂੰ ਹੀ ਮਿਊਨਿਸਪਲ ਕਮੇਟੀ 'ਚ ਲੱਗ ਚੁੱਕਿਆ ਸੀ। ਮੈਂ ਤੁਹਾਨੂੰ ਇੱਕ ਪ੍ਰੈਸ ਨੂੰ ਸਵਾਲ ਕਰਦਾ, ਨਕਸ਼ਾ ਬਾਅਦ 'ਚ ਲੱਗ ਰਿਹਾ, ਉਣਤਾਈਆਂ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦੀਆਂ ਨੇ, ਪੋਸੀਬਲ ਹੈ? ਕੋਈ ਪੋਸੀਬਲ ਨਹੀਂ। ਇਹਦੇ ਵਿੱਚ ਨੰਬਰ 2 ਦੇ ਉੱਤੇ ਪ੍ਰਧਾਨ ਦੇ ਕੋਲ ਕੋਈ ਪਾਵਰ ਨਹੀਂ ਕਿ ਉਹ ਡੀਲਿਮਿਟੇਸ਼ਨਸ ਨੂੰ ਕਰ ਸਕੇ, ਚੈਲੰਜ ਕਰ ਸਕੇ। ਪ੍ਰਧਾਨ ਕੋਲ ਇੱਕ ਵੀ ਪਾਵਰ ਨਹੀਂ ਹੈਗੀ, ਉਹ ਸਿਰਫ ਇੱਕ ਮੈਂਬਰ ਆ। ਆ ਵੀ ਮਿਊਨਿਸਪਲ ਐਕਟ 1972 ਦਾ ਬਣਿਆ ਹੋਇਆ। ਈਓ ਨੇ ਬੋਰਡ ਬਣਾਉਣਾ, ਪ੍ਰਧਾਨ ਕੋਲ ਕੋਈ ਵੀ ਪਾਵਰ ਨਹੀਂ ਹੈਗੀ। ਇਹ ਵੀ ਸ਼ੁਕਰ ਹੈ ਕਿ ਜਿਹੜਾ ਮਿਊਨਿਸਪਲ ਐਕਟ ਹੈ 1972 ਦਾ ਬਣਿਆ ਹੋਇਆ। ਜੇ ਕਿਤੇ ਉਹਦੇ ਵਿੱਚ ਕੋਈ ਅਮੈਂਡਮੈਂਟ ਹੋਈ ਹੁੰਦੀ, ਇਹਨਾਂ ਨੇ ਕਹਿਣਾ ਸੀ ਸੌਂਦਰੇ ਕਰਤਾ। ਹੁਣ ਇੱਕ ਜਿਹੜੀ ਡੀਲਿਮਿਟੇਸ਼ਨਸ ਪਹਿਲਾਂ ਸੀਗੀ, ਤੁਸੀਂ ਦੇਖੋ ਜਿਹੜਾ ਛੋਟੇ ਖੰਨੇ ਦਾ ਵਾਰਡ ਆ, ਛੋਟੇ ਖੰਨੇ ਦਾ ਵਾਰਡ ਹੈਗਾ ਵਾਰਡ ਨੰਬਰ 27, ਉਹਦੀ ਲਿਮਟ ਆ ਕੇ ਲੱਗਦੀ ਸੀਗੀ ਪੁਰਾਣੇ ਵਾਰਡ ਦੀ ਰੈਸਟ ਹਾਊਸ ਨੂੰ,
ਰੇਲਵੇ ਲਾਈਨ।
ਰੇਲਵੇ ਲਾਈਨ ਜਿੱਥੇ ਸਰਦਾਰ ਗੁਰਕੀਰਤ ਸਿੰਘ ਕੋਟਲੀ ਦੀ ਰਿਹਾਇਸ਼ ਵਿੱਚ ਪੈਂਦਾ ਸੀ। ਸਭ ਤੋਂ ਵੱਡਾ ਇਸ ਦੇ ਵਿੱਚ ਜਿਹੜਾ ਫਾਇਦਾ ਹੋਇਆ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੂੰ ਹੋਇਆ, ਕਿਉਂਕਿ ਉਹਨਾਂ ਨੂੰ ਪਹਿਲਾਂ ਆਪਣੇ ਜੇ ਕੋਈ ਸਾਈਨ ਕਰਾਉਣੇ ਜਾਣੇ ਸੀ ਤਾਂ ਛੋਟੇ ਖੰਨੇ ਜਾਣਾ ਪੈਂਦਾ ਸੀ। ਹੁਣ ਤਾਂ ਵਾਕਿੰਗ ਡਿਸਟੈਂਸ ਤੇ ਨੇ, ਉਹੀ ਵਾਰਡ ਨੂੰ ਵਾਰਡ ਬਣਾਤਾ। ਅਸੀਂ ਜਿਹੜਾ ਸਰਕਾਰ ਨੇ ਵਧੀਆ ਵਾਰਡਬੰਦੀ ਬਣਾਈ ਆ, ਤੁਸੀਂ ਦੱਸੋ ਇੱਕ ਇੱਕ ਵਾਰਡ ਨੂੰ ਕੰਪੈਕਟ ਕਰਤਾ, ਕਿਤੇ ਛੋਟਾ ਖੰਨਾ ਤੇ ਕਿਤੇ ਰੇਲਵੇ ਲਾਈਨ ਦਾ ਕੋਈ ਸਿਸਟਮ ਸੀ ਉਹਦਾ? ਸੋ ਜਿਹੜੀ ਵਾਰਡਬੰਦੀ ਹੋਈ ਆ, ਵਾਰਡਬੰਦੀ ਬਿਲਕੁਲ ਜਾਇਜ਼ ਹੋਈ ਆ, ਤਰੀਕੇ ਨਾਲ ਹੋਈ ਆ, ਲਿਮਿਟੇਸ਼ਨਸ ਦੇ ਅਕੋਰਡਿੰਗ ਹੋਈ ਆ, ਇਹਦੇ ਵਿੱਚ ਕੁਝ ਵੀ ਨਹੀਂ ਹੋਇਆ। ਜਿਹੜਾ ਸਰਕਾਰ ਨੇ ਕੱਲ ਇਹਨੂੰ ਪ੍ਰਧਾਨ ਨੇ ਜਿਹੜਾ ਸ਼ਹਿਰ ਦੇ ਹੱਕ ਦੇ ਵਿੱਚ ਹੋਈ ਆ, ਇੱਕ ਤਾਂ ਜਿਹੜਾ ਵੋਟ ਦਾ ਬੈਲੈਂਸ ਸੀ ਉਹਨੂੰ ਕਲੀਅਰ ਕੀਤਾ ਗਿਆ ਕਿ ਜਿਹੜੀ ਵੋਟ ਆ ਉਹ ਬਰਾਬਰ ਹੋ ਜਾਵੇ। ਆਬਾਦੀ ਮਿਨੀਮਮ ਆਬਾਦੀ ਹੈਗੀ ਆ ਜੀ 3700 ਦੇ ਕਰੀਬ, ਮੈਕਸਿਮਮ ਆਬਾਦੀ ਹੈਗੀ ਆ 4700, 10% ਪਾਪੂਲੇਸ਼ਨ ਦਾ ਫਰਕ ਆ।
ਆਬਾਦੀ ਦੇ
ਉਹਦੇ ਵਿੱਚ ਵੋਟਰ ਦਾ ਕੋਈ ਫਰਕ ਨਹੀਂ, ਪਾਪੂਲੇਸ਼ਨ ਦਾ ਫਰਕ ਆ। ਸੋ ਪ੍ਰਧਾਨ ਦੇ ਕੋਲ ਨਾ ਤਾਂ ਕੋਈ ਪਾਵਰਾਂ ਨੇ। ਕੱਲ ਜਿਹੜਾ ਉਹਨੂੰ ਸ਼ੋਅ ਕਾਜ਼ ਹੋਇਆ, ਉਹਨੇ ਬਿਲਕੁਲ ਇਹ ਮਤੇ ਨੂੰ ਨਜਾਇਜ਼ ਲੈ ਕੇ ਆਂਦਾ ਗਿਆ, ਉਹਦੇ ਕੋਲ ਕੋਈ ਰਾਈਟ ਹੀ ਨਹੀਂ ਆ। ਤੁਸੀਂ ਇਹਦੇ ਵਿੱਚ ਆ ਮੈਂ ਤੁਹਾਨੂੰ ਪੜ੍ਹ ਦੱਸਦਾ। ਮਿਊਨਿਸਪਲ ਐਕਟ ਦੇ ਵਿੱਚ ਦੀ ਸਟੇਟ ਗਵਰਨਮੈਂਟ, ਜਿਹੜੀ ਸਟੇਟ ਗਵਰਨਮੈਂਟ ਆ ਉਹਨੇ ਹੀ ਕਰਨਾ, the power of responsible the delimitations of the wards in municipal council under the Punjab Municipal Act 1911 Parliament with the states government. State government ਨੇ ਕਰਨਾ, ਨਾ ਕਿ ਮਿਊਨਿਸਪਲ ਕੌਂਸਲ ਨੇ ਕਰਨਾ। ਸੋ ਜਦੋਂ ਇਹਦਾ ਰਾਈਟ ਹੀ ਨਹੀਂ ਹੈਗਾ, ਇਹ ਕਿਵੇਂ ਕਰ ਸਕਦਾ ਜੀ? ਜੇ ਇਹਦੀ ਮੀਟਿੰਗ ਕੀਤੀ ਆ, ਜਿਹੜਾ ਕੱਲ ਇਹਨੂੰ ਜਵਾਬ ਤਲਬੀ ਹੋਈ ਆ, ਜਵਾਬ ਤਲਬੀ ਹੋਈ ਆ ਜਦ ਇਸ ਦੀ ਲਿਮਿਟ ਚ ਨਹੀਂ ਹੈਗਾ, ਜਦ ਪ੍ਰਧਾਨ ਉਹਦੇ ਵਿੱਚ ਪ੍ਰਧਾਨ ਸਿਰਫ ਇੱਕ ਆਰਡੀਨਰੀ ਮੈਂਬਰ ਆ ਮਿਊਨਿਸਪਲ ਐਕਟ ਦੇ ਅਕੋਰਡਿੰਗ, ਉਹਦੇ ਵਿੱਚ ਵੀ ਪ੍ਰਧਾਨ ਦੀ ਕੋਈ ਵੋਟ ਕੰਸੀਡਰ ਨਹੀਂ ਹੋਣੀ, ਕੁਝ ਨਹੀਂ ਹੋਣਾ, ਤਾਂ ਇਹਦੇ ਵਿੱਚ ਜਿਹੜਾ ਸ਼ੋਕਾਜ਼ ਹੋਇਆ ਹਾਊਸ ਦੇ ਵਿੱਚ ਲੈ ਕੇ ਨਹੀਂ ਆ ਸਕਦਾ। 31/10 ਨੂੰ ਸਾਡੀ ਪਹਿਲੀ ਹਾਊਸ ਦੀ ਮੀਟਿੰਗ ਹੋਈ ਆ। ਜੇ ਵਾਰਡਬੰਦੀ ਦਾ ਮਤਾ ਲੈ ਕੇ ਆਉਣਾ ਸੀ, 31/10 ਨੂੰ ਲੈ ਕੇ ਆਉਂਦਾ। ਨਰੋਲ ਸਿਰਫ ਕਾਂਗਰਸ ਪਾਰਟੀ ਨੂੰ ਫਾਇਦਾ ਪਹੁੰਚਾਉਣ ਲਈ ਉਸਨੇ ਇਹ ਕੀਤਾ। ਜਿਹੜੀ ਵਾਰਡਬੰਦੀ ਹੈ ਬਹੁਤ ਵਧੀਆ ਤਰੀਕੇ ਨਾਲ ਹੋਈ ਆ, ਅਸੀਂ ਇਹਦੇ ਨਾਲ ਸਹਿਮਤ ਆ। ਇੱਕ ਆਪਣੀ ਪਾਰਟੀ ਨੂੰ ਫਾਇਦਾ ਪਹੁੰਚਾਉਣ ਲਈ, ਉਹ ਵੀ ਕੀ ਹੈ ਕਿ ਇਹਨੇ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ, ਇਹਨੇ ਕੁਝ ਨਹੀਂ ਕੀਤਾ। ਜੇ ਚਾਰ ਵੋਟਾਂ, 23 ਕਾਉਂਸਲਰ ਇਹਨਾਂ ਦੀ ਪਾਰਟੀ ਦੇ ਨੇ, 23 ਤੋਂ 24 ਕਾਉਂਸਲਰ ਇਹਨਾਂ ਦੀ ਪਾਰਟੀ ਦੇ ਸੀਗੇ, ਜੇ ਇਹਨਾਂ ਨੇ ਸਾਰੇ ਖੰਨੇ ਦਾ ਵਿਕਾਸ ਕੀਤਾ ਹੁੰਦਾ, ਇੱਕ ਕਾਉਂਸਲਰ ਦੋ, ਜੇ ਉਹਨੂੰ ਚਾਰ ਗਲੀਆਂ ਇੱਧਰਲੀਆਂ ਲੱਗ ਗਈਆਂ, ਚਾਰ ਉੱਧਰਲੀਆਂ ਲੱਗ ਗਈਆਂ, ਉਹ ਲੜ ਪੈਂਦਾ ਚੋਣ। ਪਿਕ ਐਂਡ ਚੂਜ਼ ਹੋਇਆ, ਕੁਝ ਕਾਉਂਸਲਰਾਂ ਨੂੰ ਫਾਇਦਾ ਪਹੁੰਚਾਇਆ ਗਿਆ। ਜਦੋਂ ਹੁਣ ਡੀਲਿਮਿਟੇਸ਼ਨਸ ਹੋ ਗਈਆਂ ਨੇ, ਦੁਬਾਰਾ ਹੋਈ ਹੈ ਡੀਲਿਮਿਟੇਸ਼ਨਸ, ਵਾਰਡਬੰਦੀ ਹੋਈ ਆ, ਤਾਂ ਉਸ ਦੇ ਵਿੱਚ ਆਹ ਪ੍ਰੋਬਲਮ ਆ, ਹੋਰ ਕੋਈ ਪ੍ਰੋਬਲਮ ਨਹੀਂ। ਟੋਟਲ ਹਾਊਸ ਨੂੰ ਗੁੰਮਰਾਹ, ਲੋਕਾਂ ਨੂੰ, ਖੰਨੇ ਦਿਆਂ ਨੂੰ ਗੁੰਮਰਾਹ ਤੇ ਭਰਮ ਚ ਪਾਇਆ ਜਾ ਰਿਹਾ।
ਪਹਿਲੇ ਨਕਸ਼ੇ ਨੂੰ ਤੁਸੀਂ ਮੰਨਦੇ ਹੋ ਕਿ ਗਲਤ ਬਣਿਆ ਸੀ ਜਾਂ ਨਵਾਂ ਨਕਸ਼ਾ ਬਣਿਆ?
ਜਿਹੜਾ ਪਹਿਲਾਂ ਸੀ ਉਹੀ ਗਲਤ ਸੀਗਾ ਜੀ। ਮੇਰਾ ਵਾਰਡ ਨੰਬਰ 16, 16 ਦੇ ਵਿੱਚ ਕੀ ਸੀਗਾ, 15 ਨੰਬਰ ਗਲੀ ਅੱਧੀ ਮੇਰੇ ਕੋਲ ਆ, 16, 17 ਨੰਬਰ ਗਲੀ 18 ਨੰਬਰ ਵਾਰਡ 'ਚ ਹੈ, 17 ਨੰਬਰ ਤੋਂ ਬਾਅਦ ਫਿਰ ਮੇਰਾ ਵਾਰਡ ਸ਼ੁਰੂ ਹੋ ਜਾਂਦਾ। ਉਹਨੂੰ ਤੁਸੀਂ ਗਲਤ ਕਹੋਗੇ, ਸਹੀ ਕਹੋਗੇ?
ਦਿੰਨਾ ਤੁਹਾਡਾ ਵਾਰਡ ਕੱਲਾ ਤੁਹਾਡਾ ਵਾਰਡ ਨਹੀਂ ਜਿਹੜਾ ਕਿ ਦੋ ਹਿੱਸਿਆਂ 'ਚ ਵੰਡ ਹੋਇਆ ਜਾਂ ਡੀਲਿਮਿਟੇਸ਼ਨ ਹੋਣਾ ਨਾ, ਚਾਹੇ ਸਟੇਟ ਦਾ ਹੋਵੇ, ਵਿਧਾਨ ਸਭਾ ਦਾ, ਚਾਹੇ ਲੋਕ ਸਭਾ ਦਾ ਹੋਵੇ, ਉਹਨੇ ਸਾਰੇ ਨੇ ਚੇਂਜ ਹੋਣਾ। ਉਹਦਾ ਕੋਈ ਕ੍ਰਾਈਟੇਰੀਆ ਹੁੰਦਾ। ਮੈਂ ਇਹਦਾ ਮੈਂਬਰ ਹਾਂ, ਜਿਹੜੀ ਵਾਰਡਬੰਦੀ ਕਮੇਟੀ ਆ, ਡੀਲਿਮਿਟੇਸ਼ਨ ਕਮੇਟੀ ਦਾ ਮੈਂ ਮੈਂਬਰ ਹਾਂ। ਮੈਂ ਤੁਹਾਨੂੰ ਦੱਸਦਾ, ਇਹਦਾ ਸਿਸਟਮ ਇਹ ਆ ਵੀ ਹਰੇਕ ਵਾਰਡ ਇੱਕ ਦੂਜੇ ਨਾਲ ਟੱਚ, ਹਰੇਕ ਬਲਾਕ ਇੱਕ ਦੂਜੇ ਨਾਲ ਟੱਚ ਹੋਣਾ ਚਾਹੀਦਾ। ਇਹ ਕੀ ਜੇ ਉਹਨਾਂ ਨੇ ਪਹਿਲਾਂ 12 ਨੰਬਰ ਵਾਰਡ ਗਲਤ ਬਣਾਇਆ ਹੋਇਆ ਸੀ, ਪਹਿਲਾਂ ਨਹੀਂ ਉਹ ਲਲੇੜੀ ਰੋਡ ਟੱਪ ਕੇ ਬਾਜੀਗਰ ਬਸਤੀ ਅੱਧੀ ਕੀਤੀ ਹੋਈ ਸੀ, ਪਹਿਲਾਂ ਠੀਕ ਬਣਿਆ ਹੋਇਆ ਸੀ ਉਹ, ਉਹਨੂੰ ਅਸੀਂ ਠੀਕ ਕੀਤਾ। ਉਹਦੇ ਵਿੱਚੋਂ ਜਿਹੜੀ ਐਸਸੀ ਵੋਟ ਸੀ, ਐਸਸੀ ਵੋਟ ਐਸਸੀ ਭਾਈਚਾਰੇ ਨਾਲ ਰੱਖੀ ਹੈ, ਜਿਹੜੀ ਜਨਰਲ ਵੋਟ ਸੀ ਜਨਰਲ ਭਾਈਚਾਰੇ ਨਾਲ ਲਾਈ ਹੈ। ਗੱਲ ਕੀ ਆ, ਡੀਲਿਮਿਟੇਸ਼ਨ ਜਦ ਹੋਣੀ ਆ, ਸਾਰੇ ਵਾਰਡਾਂ ਨੇ ਇੱਕ ਦੂਜੇ ਨਾਲ ਕਲੈਸ਼ ਕਰਨਾ, ਸਾਰੇ ਵਾਰਡਾਂ ਨੇ ਵੰਡ ਹੋਣਾ। ਐ ਨਹੀਂ ਹੈ ਵੀ ਤੁਹਾਡਾ 12 ਨੰਬਰ ਵਾਰਡ ਅਸੀਂ ਸੇਫ ਰੱਖ ਦਈਏ।
ਇਹ ਕੋਈ ਗੱਲ ਨਹੀਂ ਹੈ, ਕੋਈ ਬੇਤੁਕਾ ਤੁਹਾਡਾ ਸਵਾਲ ਆ। ਇਹ ਸਵਾਲ ਤੁਹਾਨੂੰ ਜਵਾਬ ਦੇਣਾ ਨਹੀਂ ਬਣਦਾ, ਫਿਰ ਵੀ ਮੈਂ ਤੁਹਾਨੂੰ ਦਿੱਤਾ
ਇਹ ਤਾਂ ਤੁਸੀਂ ਇੱਕ ਪਾਰਟੀ ਦੇ ਤੌਰ ਤੇ ਕੰਮ ਕਰ ਰਹੇ ਹੋ।
ਪਾਰਟੀ ਦੇ ਤੌਰ ਤੇ।
ਨਹੀਂ, ਨਹੀਂ, ਤੁਸੀਂ ਪਾਰਟੀ ਦੇ ਤੌਰ ਤੇ ਕੰਮ ਕਰ ਰਹੇ ਹੋ।
ਪਾਰਟੀ ਦੇ ਤੌਰ ਤੇ। ਤੁਹਾਡਾ ਬੇਤੁਕਾ ਸਵਾਲ।
ਹਾਂ, ਉਹ ਤੋਂ ਬਾਅਦ ਜਿਹੜੀ ਨੰਬਰ 2 ਦੇ ਉੱਤੇ ਹੈ, ਕੱਲ ਹੱਲਾ ਗੁੱਲਾ ਹੋਇਆ ਜੀ, ਪ੍ਰਧਾਨ ਨੂੰ ਸ਼ੋਕਾਜ਼ ਹੋ ਗਿਆ, ਪ੍ਰਧਾਨ ਨੂੰ ਸ਼ੋਕਾਜ਼ ਹੋਇਆ। ਮੈਨੂੰ ਤਾਂ ਇਹ ਨਹੀਂ ਆਉਂਦਾ, ਮੈਨੂੰ ਤਾਂ ਇਹ ਸੀ ਪ੍ਰਧਾਨ ਨੂੰ ਨੌਲੇਜ ਘੱਟ ਆ, ਇਹਨਾਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਨੂੰ ਵੀ ਨੌਲੇਜ ਨਹੀਂ। ਪ੍ਰਧਾਨ ਦਾ ਇਹਦੇ ਵਿੱਚ ਰੋਲ ਹੀ ਨਹੀਂ, ਹਾਊਸ 'ਚ ਮਤਾ ਕਿਉਂ ਲੈ ਕੇ ਆ ਰਹੇ ਹੋ? ਕਿੰਨੀ ਝੂਠੀ ਗੱਲ ਆ ਕਿ ਇੱਕ ਦਿਨ ਪਹਿਲਾਂ ਮਤਾ ਤਿਆਰ ਹੋ ਗਿਆ, ਸ਼ਾਮ ਨੂੰ ਕਹਿ ਰਹੇ ਨੇ ਨਕਸ਼ਾ ਜੀ 10 ਮਿੰਟ ਪਹਿਲਾਂ ਲੱਗਿਆ। ਇਹ ਤੋਂ ਵੱਧ ਝੂਠ ਦਾ ਪਲੰਦਾ ਕੋਈ ਨਹੀਂ ਹੋ ਸਕਦਾ। ਸੋ ਜਿਹੜੀਆਂ ਵੀ ਇਹ ਚੀਜ਼ਾਂ ਕੀਤੀਆਂ ਗਈਆਂ ਨੇ, ਸ਼ਹਿਰ ਨੂੰ ਗੁੰਮਰਾਹ ਕਰਨ ਲਈ ਕੀਤੀਆਂ ਗਈਆਂ ਨੇ। ਅੱਜ ਸ਼ਹਿਰ ਦੇ ਵਿੱਚ ਜੇ ਸ਼ਹਿਰ 'ਚ ਕੋਈ ਵਿਕਾਸ ਹੋਇਆ, ਕੋਈ ਮਸ਼ੀਨਰੀ ਆਈ ਹੈ, ਕੋਈ ਕੁਛ ਆਇਆ, ਉਹ ਸਰਦਾਰ ਤਰਨਪ੍ਰੀਤ ਸਿੰਘ ਸੌਂਹ ਦੇ ਯਤਨਾਂ ਨਾਲ ਆਈ।
ਸਰ, ਇੱਕ ਛੋਟੀ ਜਿਹੀ ਹੋਰ ਪੁੱਛਾਂ।
ਇੱਕ ਮਿੰਟ ਜੀ, ਇਹ ਉਹਨਾਂ ਦੇ ਨਾਲ ਆਈ ਆ, ਉਹਨਾਂ ਦੇ ਯਤਨਾਂ ਦੇ ਨਾਲ ਆਈ ਆ। ਅੱਜ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੈ, ਮੇਰਾ ਇਹ ਸਵਾਲ ਤੁਹਾਨੂੰ ਸਵਾਲ ਬਣਦਾ ਕਿ ਸਾਰੇ ਸ਼ਹਿਰ ਨੂੰ 1.5 ਲੱਖ ਦੇ ਕਰੀਬ ਸ਼ਹਿਰ ਦੀ ਆਬਾਦੀ ਹੈ, 1.5 ਲੱਖ ਦੇ ਵਿੱਚੋਂ ਸਾਰੇ 1.5 ਦੇ 1.5 ਲੱਖ ਨੂੰ ਇੱਕ ਪ੍ਰਧਾਨ ਨੂੰ ਛੱਡ ਕੇ ਜੇ ਨਗਰ ਕੌਂਸਲ ਦੇ ਵਿੱਚੋਂ ਕੋਈ ਵੀ ਕਾਗਜ਼ ਲੈਣਾ ਤਾਂ ਆਰਟੀਆਈ ਰਾਹੀਂ ਲੈਣਾ ਪੈਂਦਾ। ਇੱਕ ਪ੍ਰਧਾਨ ਆਪਣੀ ਪਾਵਰ ਦਾ ਐਡਾ ਮਿਸਯੂਜ਼ ਕਰ ਰਿਹਾ, ਪ੍ਰਧਾਨ ਦੇ ਘਰ ਅੱਜ ਜੇ ਚੈੱਕ ਕਰਾ ਲਿੱਤਾ ਜਾਵੇ, ਸਾਰੀ ਮਿਊਨਿਸਪੈਲਿਟੀ ਦਾ ਰਿਕਾਰਡ ਪ੍ਰਧਾਨ ਦੇ ਘਰੇ ਪਿਆ। ਐਡੀਆਂ ਮਿਸਯੂਜ਼ ਆਫ ਪਾਵਰਸ ਨੇ ਉਸ ਬੰਦੇ ਦੀਆਂ। ਨੰਬਰ 2 ਦੇ ਉੱਤੇ ਜਦੋਂ ਰਿਕਾਰਡ ਆਪਣੇ ਘਰ ਰੱਖ ਰਿਹਾ, ਇਹੋ ਜਿਹਾ ਪਹਿਲਾ ਪ੍ਰਧਾਨ ਆ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮਾਂ ਨੂੰ ਰੋਕਣ ਦੇ ਲਈ ਹਾਈ ਕੋਰਟ ਦੇ ਵਿੱਚ ਜਾ ਰਿਹਾ, ਹਾਈ ਕੋਰਟ ਜਾ ਕੇ ਚੈਲੰਜ ਕਰ ਰਿਹਾ ਕਿ ਇੱਥੇ ਟੈਂਡਰ ਲੱਗਣੇ ਨਹੀਂ ਚਾਹੀਦੇ। ਜਿਹੜੇ ਇੰਨੇ ਪੜ੍ਹੇ ਲਿਖੇ ਅਫਸਰ ਬੈਠੇ ਨੇ, ਉਹਨਾਂ ਨੂੰ ਪਤਾ ਨਹੀਂ ਹੈ ਕਿੱਥੇ ਟੈਂਡਰ ਲੱਗਣੇ ਨੇ, ਨਹੀਂ ਲੱਗਣੇ, ਉਹ ਜਾ ਕੇ ਉੱਥੇ ਚੈਲੰਜ ਕਰ ਰਿਹਾ। ਸੋ ਜਿਹੜੀਆਂ ਵੀ ਇਹ ਚੀਜ਼ਾਂ ਕਰ ਰਿਹਾ, ਜੋ ਡਰਾਮਾ ਕਰ ਰਿਹਾ, ਆਰਟਿਸਟ ਆ ਬਹੁਤ ਤਕੜਾ ਉਹ, ਜੋ ਡਰਾਮਾ ਕਰ ਰਿਹਾ, ਉਹਦੇ ਟੋਟਲ ਡਰਾਮੇ ਨੂੰ ਅਸੀਂ ਬੇਨਕਾਬ ਕਰਾਂਗੇ। ਕਿਹੜੇ ਪਲਾਟ ਲੱਤੇ ਨੇ, ਕਿਹਦੇ ਜੀਜੇ ਦੇ ਨਾਂ ਨੇ, ਕਿਹਦੇ ਸਾਲੇ ਦੇ ਨਾਂ ਨੇ, ਸਾਰੇ ਬਾਹਰ ਆਉਣਗੇ। ਇੱਕ ਅੱਜ ਇਹ ਕੱਲ੍ਹ ਸਾਡੇ ਕੋਲ ਅਪਰੋਚ ਕੀਤੀ ਹੈ ਇੱਕ ਠੇਕੇਦਾਰ ਨੇ, ਉਹਨੇ ਆਡੀਓ ਤੇ ਵੀਡੀਓ ਵਿਜ਼ੂਅਲ ਭੇਜੇ ਨੇ, ਉਹ ਠੇਕੇਦਾਰ ਨੂੰ ਥ੍ਰੈਟ ਕਰ ਰਿਹਾ ਪੈਸਿਆਂ ਦੇ ਲਈ। ਉਹ ਵੀ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦਿਖਾਵਾਂਗੇ। ਉਹ ਕਹਿੰਦਾ ਮੈਂ ਗਰੀਬ ਆਦਮੀ ਆ, ਉਹ ਤੋਂ ਲੱਖਾਂ ਰੁਪਈਆ ਰਾਤ ਦੱਸ ਰਿਹਾ ਵੀ ਲੱਖਾਂ ਰੁਪਈਆ ਨੇ, ਉਹ ਵੀ ਚੀਜ਼ਾਂ ਤੁਹਾਨੂੰ ਦੇਵਾਂਗੇ। ਸੋ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਤੁਸੀਂ ਇੱਕ ਵਾਰ ਜਿਹੜੀ ਡੀਲਿਮਿਟੇਸ਼ਨਸ ਹੋਈਆਂ ਨੇ ਉਹਨਾਂ ਨੂੰ ਦੇਖੋ, ਉਹਦੇ ਵਿੱਚ ਕੋਈ ਉਣਤਾਈ ਨਹੀਂ ਹੈ। ਇੱਕ ਸ਼ਹਿਰ ਨੂੰ ਟੋਟਲ ਗੁੰਮਰਾਹ ਕਰਨ ਲਈ, ਇੱਕ ਸ਼ਹਿਰ ਨੂੰ ਭਰਮ ਚ ਪਾਉਣ ਲਈ ਇਹ ਸਾਰਾ ਅਡੰਬਰ ਰਚਿਆ ਗਿਆ। ਕਾਂਗਰਸ ਨੇ ਇਲੈਕਸ਼ਨ ਹਾਰ ਜਾਣਾ। ਮੈਂ ਕੱਲ ਵੀ ਇੱਕ ਗੱਲ ਕਹੀ ਸੀ ਕਿ ਧਨਾੜ ਕਾਂਗਰਸੀ ਲੀਡਰ ਦੀ ਕਲੋਨੀ ਨੂੰ ਦੋ ਮੀਟਿੰਗਾਂ, ਇੱਕ ਤੋਂ ਦੋ ਮੀਟਿੰਗਾਂ ਪਹਿਲਾਂ ਅਪਰੂਵ ਕਰਾਇਆ ਗਿਆ, ਕਿਉਂਕਿ ਉਹ ਤੋਂ ਬਾਅਦ ਚੋਰ ਬਜ਼ਾਰੀ ਤਾਂ ਚੱਲਣੀ ਹੈ ਨਹੀਂ ਤੇ ਉਹਦਾ ਖਰਚਾ ਆਉਣਾ। ਸੋ ਇਹ ਜਿਹੜਾ ਝੂਠ ਦਾ ਪਲੰਦਾ, ਮਿਊਨਿਸਪਲ ਐਕਟ ਆ, ਇਹਦੇ ਵਿੱਚ ਨਾ ਕੋਈ ਪ੍ਰਧਾਨ ਕੋਲ ਪਾਵਰ ਆ, ਨਾ ਉਹ ਰੋਕ ਸਕਦਾ। ਵਾਰਡਬੰਦੀ ਸਰਕਾਰ ਦਾ ਵਿਸ਼ਾ, ਸਰਕਾਰ ਨੇ ਕਰਨੀ ਹੈ, ਸਰਕਾਰ ਦੇ ਅਕੋਰਡਿੰਗ ਹੋਣੀ ਹੈ, ਨਾ ਪ੍ਰਧਾਨ। ਇਹਦੇ ਵਿੱਚ ਇੱਕ ਹੋਰ ਲਿਖਿਆ ਹੋਇਆ ਪ੍ਰਧਾਨ ਨੇ ਮਤੇ ਦੇ ਵਿੱਚ, ਕਾਰਜ ਸਾਧਕ ਅਫਸਰ ਵੱਲੋਂ ਕੌਂਸਲ ਦੀ ਪ੍ਰਵਾਨਗੀ ਤੋਂ ਬਿਨਾਂ ਅਤੇ ਪ੍ਰਧਾਨ ਦੀ ਕੌਂਸਲ ਦੀ ਸਹਿਮਤੀ ਤੋਂ ਬਿਨਾਂ ਵਾਰਡਬੰਦੀ ਲਈ ਸਬ ਕਮੇਟੀ ਦੇ ਮੈਂਬਰਾਂ ਦੀ ਤਜਵੀਜ਼ ਭੇਜਣਾ ਸਰਾਸਰ ਗਲਤ ਆ। ਤੁਸੀਂ ਦੱਸੋ ਵੀ ਇਹਦੇ ਵਿੱਚ ਕਿੱਥੇ ਅਧਿਕਾਰ ਆ? ਆਹ ਈਓ ਕੋਲ ਨੇ ਰਾਈਟਸ, ਉਹਨੇ ਇੱਕ ਕਮੇਟੀ ਦੀ ਸਿਲੈਕਸ਼ਨ ਕਰਨੀ ਆ, ਉਹਨੇ ਈਓ ਨੇ ਸਿਲੈਕਸ਼ਨ ਕਰਕੇ ਆਪਣੇ ਉਹਦੇ ਵਿੱਚੋਂ ਭੇਜਣੀ ਆ। ਕੱਲੀ ਇਹਨਾਂ ਨੂੰ ਹੀ ਪ੍ਰੋਬਲਮ ਹੋਊਗੀ। ਆ ਲਓ ਜੀ, ਆ ਈਓ ਕੋਲ ਨੇ ਰਾਈਟਸ, ਉਹਨੇ ਜਿਹੜੀ ਸਬ ਕਮੇਟੀ ਬਣਾਉਣੀ ਹੈ, ਈਓ ਕੋਲ ਰਾਈਟਸ ਨੇ, ਪ੍ਰਧਾਨ ਕੋਲ ਇਹਦੇ ਵਿੱਚ ਕੋਈ ਰਾਈਟ ਨਹੀਂ, ਸਿਰਫ ਉਹ ਇੱਕ ਮੈਂਬਰ।
ਸੋ ਇਹ ਚੀਜ਼ਾਂ ਨੇ, ਇਹੀ ਤੁਹਾਨੂੰ ਦੱਸਣਾ ਸੀ ਕਿ ਜੋ ਸ਼ਹਿਰ ਨਾਲ ਆ ਟੋਟਲੀ ਧੱਕਾ ਤੇ ਗਲਤ ਹੋ ਰਿਹਾ। ਹਾਂਜੀ, ਹੁਣ ਦੱਸੋ।
ਸਰ, ਇੱਕ ਨਾ ਨਕਸ਼ੇ ਦੀ ਗੱਲ ਜਿਹੜੀ ਕੀਤੀ ਹੈ ਵੀ ਪ੍ਰੋਪਰ ਸਹੀ ਤਰੀਕੇ ਨਾਲ, ਇੱਕ ਲਾਈਨਾਂ ਪਾਰ ਜਿਹੜਾ ਹੈ ਵਾਰਡ ਨੰਬਰ 30 ਬਣਾ ਦਿੱਤਾ ਗਿਆ, ਜਦੋਂ ਕਿ ਉੱਥੇ 1, 2, 3, 4, 5, 6 ਤੱਕ ਵਾਰਡ ਸੀ।
ਹਾਂਜੀ।
ਉਹ 30 ਵਾਰਡ ਨੰਬਰ ਕਿਵੇਂ ਚਲੇ ਗਿਆ ਉਧਰ?
ਉਹ ਜੀ ਜਦੋਂ ਨਾ ਵਾਰਡ ਦੇ ਵਿੱਚ ਕੋਈ ਉਹ ਲਾਉਂਦੇ ਨੇ, ਦੇਖੋ ਜਿਹੜਾ ਉਹ ਵਿਸ਼ਾ ਨੰਬਰਿੰਗ ਲਾਉਂਦੇ ਨੇ, ਉਹ ਨੰਬਰਿੰਗ ਦੇ ਵਿੱਚ ਉਹਨਾਂ ਨੇ ਦੇਖਣਾ ਹੁੰਦਾ ਵੀ ਕਿਹੜਾ ਨੰਬਰ ਕਿੱਥੇ ਲੱਗ ਰਿਹਾ ਤੇ ਕੀ ਹੋ ਰਿਹਾ, ਉਹ ਉਹਨਾਂ ਦਾ ਵਿਸ਼ਾ। ਉਹ ਨੰਬਰ ਦੇ ਨਾਲ ਕੋਈ ਫਰਕ ਤਾਂ ਪੈਣਾ ਨਹੀਂ, ਵਾਰਡ ਨੇ ਤਾਂ ਉਹੀ ਰਹਿ ਜਾਣਾ, 30 ਵੀ ਹੋ ਗਿਆ।
ਵਾਰਡ ਅਲੱਗ ਹੋ ਗਿਆ ਨਾ, ਇੱਕ ਵਾਰਡ ਦਾ ਲਾਈਨੋਂ ਇੱਧਰ ਹੋ ਗਿਆ।
ਨਹੀਂ, ਨਹੀਂ, ਉਹ ਤਾਂ ਉਹ ਟੋਟਲ ਵਾਰਡ।
ਉਹੀ ਵਾਰਡ ਦਾ।
ਲਾਈਨ ਨੂੰ ਇਹਦਾ ਬੇਸ ਨਹੀਂ ਮੰਨਿਆ ਜਾਂਦਾ। ਲਾਈਨ ਨੂੰ ਕੋਈ ਇਹ ਨਹੀਂ ਹੈ ਵੀ ਲਾਈਨ ਲੱਗੀ ਹੋਈ ਹੈ, ਉੱਥੋਂ ਰੁਕ ਜੂਗਾ ਕੰਮ। ਉਹ ਕੰਟੀਨਿਊਟੀ ਮੰਨੀ ਜਾਂਦੀ ਹੈ। ਜੀਟੀ ਰੋਡ ਵੀ ਕੰਟੀਨਿਊਟੀ ਮੰਨੀ ਜਾਂਦੀ ਹੈ।
ਪਹਿਲਾਂ ਵੀ 29 ਨੰਬਰ ਵਾਰਡ
ਉਹ ਲਾਈਨੋਂ ਪਾਰ ਸੀ, 29 ਨੰਬਰ ਵਾਰਡ।
29 ਨੰਬਰ ਲਾਈਨੋਂ ਪਾਰ ਸੀ, 33 ਨੰਬਰ ਹੋਇਆ, 30 ਨੰਬਰ ਨਹੀਂ ਹੋਇਆ।
30 ਨੰਬਰ ਹੋਇਆ।
29 ਨੰਬਰ, 33 ਨੰਬਰ ਹੋਇਆ ਜੀ, 33 ਨੰਬਰ ਹੋਇਆ।
ਹਾਂ।
ਕੋਈ ਗੱਲ ਨਹੀਂ, ਪਹਿਲੇ ਦੋ ਨੇ ਜੀ, ਇੱਕ ਨਹੀਂ ਹੈਗਾ।
ਦੋ।
ਦੋ ਨੇ, ਇੱਕ 27 ਨੰਬਰ ਵਾਰਡ ਵੀ ਪਰਲੀ ਸਾਈਡ, 29 ਨੰਬਰ ਵਾਰਡ।
ਨਹੀਂ ਪਾਊਗੀ।
ਮੈਂ ਤੁਹਾਨੂੰ ਦੱਸਦਾ, ਸਾਡੀ ਕਮੇਟੀ ਲਿਆਓ, ਸਵਾਲ ਦਾ ਜਵਾਬ ਮੇਰੇ ਕੋਲ ਵੀ ਹੈ, ਇਹ ਤੁਹਾਨੂੰ ਦੇ ਰਹੇ ਨੇ ਜੀਤਵੀਰ ਜੀ। ਹਾਂ।
ਜਿਹੜੀ ਗੱਲ ਹੈ ਜੀ, ਜਿਹੜਾ ਵਾਰਡ ਚੇਂਜ ਹੋਣਾ, ਵਾਰਡ ਚੇਂਜ ਹਰੇਕ 10 ਸਾਲ ਬਾਅਦ ਹੋਣਾ ਹੀ ਹੋਣਾ।
ਠੀਕ ਹੈ ਜੀ।
ਜਿਹੜਾ ਵਾਰਡ ਨੰਬਰ ਆ, ਉਹ ਤੁਹਾਡਾ ਕੋਈ ਐਡਰੈਸ ਨਹੀਂ ਹੈ, ਕਿਉਂਕਿ ਵਾਰਡ ਡੀਲਿਮਿਟੇਸ਼ਨ ਜਿਹੜਾ ਬੋਰਡ ਆ, ਉਹ 10 ਸਾਲ ਬਾਅਦ ਬਣਨਾ ਹੀ ਬਣਨਾ। ਇਹ ਤਾਂ ਹੁਣ ਰੌਲਾ 3 ਦੇ ਵਿੱਚ ਬਣਿਆ, 3 ਤੋਂ ਬਾਅਦ 15 ਦੇ ਵਿੱਚ ਬਣਿਆ, ਹੁਣ 25 ਦੇ ਵਿੱਚ ਬਣ ਗਿਆ। ਠੀਕ ਹੈ ਨਾ ਗੱਲ? ਪਹਿਲਾਂ ਵੋਟਾਂ 3 ਤੋਂ ਬਾਅਦ 10 ਸਾਲ ਨਹੀਂ, 12 ਸਾਲ ਬਾਅਦ ਹੋਈਆਂ, ਦੋ ਜਿਹੜੀਆਂ ਟਰਮਾਂ ਸੀਗੀਆਂ, ਉਹ ਤੋਂ ਬਾਅਦ 15 ਦੇ ਵਿੱਚ ਬਣ ਗਿਆ। ਜਿਹੜੀ ਇਹਦਾ ਵੀ ਅਸੀਂ ਹੱਲ ਸੋਚਿਆ, ਸਾਡੀ ਤੁਸੀਂ ਮਿਊਨਿਸਪਲ ਕੌਂਸਲ ਲਿਆਓ, ਅਸੀਂ ਸ਼ਹਿਰ ਨੂੰ ਸੈਕਟਰਾਂ ਦੇ ਵਿੱਚ ਵੰਡਾਂਗੇ। ਤੁਸੀਂ ਆਪਣੇ ਐਡਰੈਸ ਦੇ ਵਿੱਚ ਸੈਕਟਰ ਦਿਓ, ਸਥਾਈ ਤੌਰ ਤੇ ਹੋਣਗੇ। ਇਹ ਪਹਿਲਾਂ ਵੀ ਲਿਆਂਦਾ ਸੀ ਅਸੀਂ ਇਹ ਤੋਂ ਪਿਛਲੀ ਕੌਂਸਲ ਦੇ ਵਿੱਚ, ਉਹਨੂੰ ਇੰਪਲੀਮੈਂਟ ਨਹੀਂ ਕੀਤਾ ਉਸ ਵੇਲੇ ਦੇ ਪ੍ਰਧਾਨ ਨੇ, ਇਹਨੇ ਵੀ ਨਹੀਂ ਕੀਤਾ, 5 ਸਾਲ ਇੱਕ ਨੇ ਕੱਢਤੇ। ਜਿਹੜਾ ਤੁਹਾਡਾ ਹੱਲ ਆ, ਉਹ ਅਸੀਂ ਵੀ ਸੋਚਦੇ ਹਾਂ ਵੀ ਇਹ ਕੋਈ ਗੱਲ ਹੈਗੀ ਆ, ਕਦੇ ਸਾਡਾ 21 ਹੁੰਦਾ, ਕਦੇ 26 ਹੁੰਦਾ, ਕਦੇ 19 ਹੁੰਦਾ।
ਯਾਨੀ ਕਿ ਪਬਲਿਕ ਨੂੰ
ਉਹਦਾ ਹੱਲ ਇਹ ਨਹੀਂ ਹੈ ਵੀ ਆਪਾਂ ਵਾਰਡਬੰਦੀ ਨਾ ਕਰੀਏ, ਵਾਰਡ ਉਹ ਹੀ ਨਹੀਂ ਰਹਿਣੇ, ਵਾਰਡ ਤਾਂ ਚੇਂਜ ਹੋਣੇ ਹੀ ਹੋਣੇ ਨੇ। ਇਹਦਾ ਹੱਲ ਇਹ ਹੈ ਵੀ ਇਹਨੂੰ ਸੈਕਟਰਾਂ ਦੇ ਵਿੱਚ ਅਸੀਂ ਵੰਡਾਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ ਵੀ ਖੰਨੇ ਸ਼ਹਿਰ ਨੂੰ 17 ਸੈਕਟਰਾਂ ਦੇ ਵਿੱਚ ਵੰਡ ਕੇ ਇੱਕ ਸੁੰਦਰ ਸ਼ਹਿਰ ਬਣਾਵਾਂਗੇ। ਸਰਦਾਰ ਤਰਨਪ੍ਰੀਤ ਸਿੰਘ ਸੋਹਣ ਦੀ ਇਹ ਸੋਚ ਆ ਵੀ ਸ਼ਹਿਰ ਨੂੰ ਬਹੁਤ ਵਧੀਆ ਬਣਾਇਆ ਜਾਵੇ। ਉਹਦੇ ਵਿੱਚ ਡਿੱਕਾ ਮਿਊਨਿਸਪਲ ਕੌਂਸਲ ਦਾ ਪ੍ਰਧਾਨ ਸੀ, ਜਿਹਦੇ ਕਰਕੇ ਕਰੋੜਾਂ ਰੁਪਈਆ ਐਨਕੈਪ ਦਾ ਜੋ ਲੈਪਸ ਹੋ ਗਿਆ, ਇਹਨੇ ਕੋਈ ਕੰਮ ਚੱਲਣ ਨਹੀਂ ਦਿੱਤਾ। ਐਨਕੈਪ ਦਾ ਜੋ ਪੈਸਾ ਸੀ, ਉਹ ਅਨਆਥਰਾਈਜ਼ 'ਚ ਵੀ ਲੱਗ ਸਕਦਾ ਸੀ, ਅਥਰਾਈਜ਼ 'ਚ ਵੀ ਲੱਗ ਸਕਦਾ ਸੀ। ਪ੍ਰਧਾਨ ਨੇ ਲਾਈਨੋਂ ਪਾਰ ਦੇ ਕੁਝ ਕੰਮ ਜਿਹੜੇ ਐਨਕੈਪ ਦੇ ਵਿੱਚ ਲੱਗੇ ਸੀ, ਪਹਿਲਾ ਪ੍ਰਧਾਨ ਦੇਖਿਆ ਵਰਲਡ ਦੇ ਵਿੱਚ ਇਹ ਪਹਿਲਾ ਪ੍ਰਧਾਨ ਹੋਊ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਸਟੇ ਲੈ ਕੇ ਆਇਆ। ਉਹ ਪੈਸਾ ਵੀ ਸਾਡਾ ਲੈਪਸ ਹੋਇਆ ਪਿਆ। ਉਹ ਤੋਂ ਬਾਅਦ ਕੰਮ ਨਹੀਂ ਚੱਲੇ ਤੇ 20 ਕਰੋੜ ਰੁਪਈਆ ਐਨਕੈਪ ਦਾ ਸਾਡਾ ਵਾਪਸ ਮੁੜ ਗਿਆ, ਜਿਹੜਾ ਕਿ ਸ਼ਹਿਰ ਦੀ ਤਰੱਕੀ ਵਾਸਤੇ, ਸ਼ਹਿਰ ਦੇ ਲੋਕਾਂ ਵਾਸਤੇ ਲੱਗਣਾ ਸੀ। ਜਿਹੜਾ ਪ੍ਰਧਾਨ ਆ, ਉਹ ਮਗਰਮੱਛ ਦੇ ਹੰਝੂ ਰੋ ਕੇ ਲੋਕਾਂ ਦੇ ਵਿੱਚ ਆਪਣੀ ਇਮੇਜ ਬਣਾਉਣਾ ਚਾਹੁੰਦਾ। ਅਸਲ ਵਿੱਚ ਉਹ ਝੂਠ ਦਾ ਪਲੰਦਾ, ਹਮੇਸ਼ਾ ਝੂਠ ਬੋਲਦਾ, ਸਾਈਨ ਕਰਨ ਤੋਂ ਹਰੇਕ ਜਗ੍ਹਾ ਤੋਂ ਭੱਜਦਾ, ਪੈਸੇ ਲੈਣ ਤੋਂ ਕਿਤੋਂ ਭੱਜਦਾ ਨਹੀਂ ਹੈ।
Thank you, thank you.